ਜਾਓ ਤੂੰ ਪਟ ਰਿਹਾ। ਆਇਆ। ਚੱਲ।
ਚਲੋ ਬੇਟਾ, ਪਾਪਾ ਦੇ ਕੋਲ ਆਓ।
ਏਦਾਂ ਐਂ ਖੜਕਾ ਲਿਆ।
ਤੁਸੀਂ ਵੀ ਇੱਧਰ ਦੇਖੋ। ਹਰਗੁਣ ਦੇ ਨਾਲ ਹੋਵੋ।
ਪੂਰੇ ਮਜ਼ੇ ਕਰ ਰਿਹਾ ਪਰ
ਚਾੜੋ ਮਾੜਾ ਉੱਪਰ ਬਸ।
ਹਰਗੁਣ, ਲੈ ਲਾ।
ਇਹ ਛੋਟੇ, ਉਹ ਵੱਡੇ ਵੱਡੇ ਹੁੰਦੇ ਨੇ।
ਨਾ ਵੀ
ਸਤਿ ਸ੍ਰੀ ਅਕਾਲ।
ਖਿਲਾ ਓਏ।
ਚਲੋ ਜੀ, ਆਜੋ, ਆਜੋ, ਆਜੋ ਜੀ।
ਕੱਚਾ ਰਸਤਾ ਪੱਥਰਾਂ ਵਾਲਾ ਇਹ। ਆਏ। ਹਾਂਜੀ, ਕੌਣ ਆ? ਮੰਮੀ ਹੋਣੀ ਆ। ਬਾਈ ਆ ਗਏ ਕਿਲੋਮੀਟਰ ਦਾ ਏਰੀਆ ਪੈਂਡਾ ਤੈਅ ਕਰਕੇ। ਇੱਕ ਜਾਣਕਾਰੀ ਤੁਹਾਨੂੰ ਜਾਂਦੇ ਹੋਏ ਦੇਣੀ ਸੀ, ਉਹ ਦੇਣੀ ਹੋਈ ਤਾਂ ਇਹ ਤੁਹਾਨੂੰ ਦੱਸ ਰਹੇ ਹਾਂ। ਵਾਹਿਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਇੱਥੇ ਇੱਕ ਹੈਲੀਪੈਡ ਬਣ ਰਿਹਾ। ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਉਹਨਾਂ ਤੋਂ ਪੁੱਛਿਆ ਸੀਗਾ, ਉਹ ਦੱਸਦੇ ਆ ਵੀ ਕਹਿੰਦੇ ਵੀ ਸੰਗਤ ਵਾਸਤੇ ਬਣ ਰਿਹਾ। ਪਹਿਲਾਂ ਸਾਨੂੰ ਵੀ ਇੱਕ ਪਤਾ ਲੱਗਿਆ ਐਮਰਜੈਂਸੀ ਹੈਗਾ, ਚੱਲ ਇਹਨਾਂ ਨੂੰ ਪੁੱਛਦੇ ਆ। ਇਹ ਵਰਕਰ ਇੱਥੇ ਕੰਮ ਕਰ ਰਿਹਾ, ਖੁੱਲ੍ਹਾ ਕਰ ਰਿਹਾ ਇਹਨੂੰ ਹੋਰ। ਤੇ ਵਾਹਿਗੁਰੂ ਜੀ ਕਿਰਪਾ ਕਰਨਾ, ਸਿੱਧਾ ਹੈਲੀਕਾਪਟਰ ਇੱਥੇ ਆਇਆ ਕਰੇਗਾ, ਮਿਹਰਾਂ ਹੋ ਜਾਣੀਆਂ ਹੋਰ।
ਮੈਂ ਵੀ ਜਾਣਕਾਰੀ ਦੇਣੀ। ਤੇ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਕਿ ਜਦੋਂ ਵੀ ਮੀਂਹ ਪੈਂਦਾ ਹੁੰਦਾ, ਇੱਥੇ ਥੋੜ੍ਹਾ ਧਿਆਨ ਨਾਲ ਜਾਇਆ ਕਰੋ, ਕਿਉਂਕਿ ਇੱਥੇ ਥੋੜ੍ਹਾ ਫਿਸਲਣ ਹੀ ਬਹੁਤ ਆ, ਕੋਈ ਥੱਲੇ ਵੀ ਡਿੱਗ ਸਕਦਾ ਆ।
ਹਾਂਜੀ।
ਤੇ ਪੈਰ ਥੋੜ੍ਹਾ ਘੁੱਟ ਕੇ ਰੱਖਿਆ ਕਰੋ ਤੇ ਜਿਹੜੇ ਡੰਡੇ ਆ ਉਹ ਥੋੜ੍ਹਾ, ਜਿਹੜੇ ਸਾਫ਼ ਪੱਥਰ ਹੁੰਦੇ ਆ, ਉਹਨਾਂ ਦੇ ਉੱਪਰ ਪੈਰ ਨਾ ਰੱਖਿਆ ਕਰੋ, ਫਿਸਲਣ ਹੁੰਦੇ ਆ। ਜਿਹੜੇ ਖਰਾਬ ਹੁੰਦੇ ਆ ਨਾ, ਉਹਨਾਂ ਦੇ ਉੱਪਰ ਰੱਖ ਲਿਆ ਕਰੋ ਭਾਵੇਂ। ਪਰ ਇੱਕ ਜਾਣਕਾਰੀ ਹੋਰ ਦੱਸਣ ਲੱਗਾ ਆ। ਇੱਥੋਂ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੈ ਹੇਮਕੁੰਟ ਸਾਹਿਬ ਦਾ, ਤੇ ਇੱਥੇ ਬਸ 10 ਜਾਂ 5 ਦਾ ਇੱਕ ਡੁਬਕੀ ਮਾਰ ਹੁੰਦੀ ਆ। ਤੇ ਪਰ ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਆ, ਉਹਨਾਂ ਨੇ 100 ਤੋਂ ਵੀ ਜ਼ਿਆਦੀਆਂ ਡੁਬਕੀਆਂ ਮਾਰੀਆਂ ਹੋਣੀਆਂ। ਤੇ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੱਸਦਾ, ਇੱਥੇ ਆਣ ਕੇ ਮਨ ਹੀ ਬਹੁਤ ਲੱਗਦਾ ਇੱਥੇ। ਇੱਥੇ ਸਭ ਤੋਂ ਪਵਿੱਤਰ ਜਗ੍ਹਾ ਇਹ ਆ। ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਸੀ, ਜਿੱਥੇ ਇੱਥੇ ਸਨੋ ਹੁੰਦੀ ਆ, ਜਿਹੜੀ ਸਨੋ ਹੁੰਦੀ ਆ ਨਾ, ਉੱਥੇ ਉਹਦੇ ਉੱਪਰ ਚੜ੍ਹਨਾ ਨਹੀਂ ਚਾਹੀਦਾ, ਉਹ ਫਿਸਲਣ ਹੀ ਬਹੁਤ ਹੁੰਦੀ ਆ। ਇਸ ਲਈ ਤੁਸੀਂ ਇੱਥੇ ਧਿਆਨ ਨਾਲ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜਿਹੜੇ ਨਜ਼ਾਰੇ ਕਈ ਜਾਂਦੇ ਹੋਏ ਨਹੀਂ ਦਿਖਾ ਹੋਏ ਤੁਹਾਨੂੰ, ਹੇਮਕੁੰਟ ਸਾਹਿਬ ਜਾਂਦੇ ਆ ਗੁਰਦੁਆਰਾ ਸਾਹਿਬ ਦੇ, ਉਹ ਤੁਹਾਨੂੰ ਦਿਖਾਉਂਦੇ ਆ। ਦੇਖੋ ਬਰਫ਼ ਆ, ਆਹ ਦੇਖੋ ਕਿਵੇਂ ਥੱਲੇ ਪਿਘਲ ਕੇ ਪਾਣੀ ਆਉਂਦਾ ਪਿਆ, ਉੱਪਰ ਬਰਫ਼ ਆ, ਪਾਣੀ ਥੱਲੇ ਆ ਰਿਹਾ। ਇਹ ਝਰਨੇ ਦਾ ਰੂਪ ਲੈ ਲੈਂਦਾ ਇੱਥੇ। ਆਵੇ ਥੱਲੇ ਦੀ ਦੇਖ ਲਓ ਪਾਣੀ ਆ ਰਿਹਾ, ਮਤਲਬ ਥੱਲੇਓਂ ਖਾਲੀ ਹੋਣਾ ਤੇ ਉੱਪਰ ਉੱਪਰ ਬਰਫ਼ ਜੰਮੀ ਹੋਈ ਆ। ਦੇਖੋ ਪਾਣੀ, ਐ ਠੰਡਾ ਪਾਣੀ ਆ।
ਜਿੱਥੋਂ ਤੱਕ ਇਹਦੀ ਲੇਅਰ ਹੈਗੀ ਆ ਬਰਫ਼ ਦੀ, ਉੱਥੋਂ ਤੱਕ ਐ ਥੋੜਾ ਥੋੜਾ ਪਾਣੀ ਆਈ ਜਾਂਦਾ ਇਹਦਾ। ਤੇ ਥੱਲੇ ਜਾ ਕੇ ਦੇਖੋ ਝਰਨੇ ਦਾ ਰੂਪ ਕਿਵੇਂ ਲੈ ਰਿਹਾ ਇਹ। ਬਾਈ ਜਦੋਂ ਨਾ ਵਾਪਸ ਆਉਂਦੇ ਆ ਗੁਰਦੁਆਰਾ ਹੇਮਕੁੰਟ ਸਾਹਿਬ ਤੋਂ, ਆ ਗਲੇਸ਼ੀਅਰ ਤੱਕ ਦਾ ਬਹੁਤ ਸਾਫ਼ ਆ ਰਸਤਾ ਬਾਈ ਪੂਰਾ। ਤੇ ਇੱਥੋਂ ਤੱਕ ਹੀ ਆ ਘੋੜੇ ਆਉਂਦੇ ਆ, ਤਾਂ ਜਿੱਥੋਂ ਇਹਨਾਂ ਦਾ ਰਸਤਾ ਹੋ ਗਿਆ ਸ਼ੁਰੂ ਫਿਰ ਬਾਈ ਉੱਥੇ ਤਾਂ ਬੁਰਾ ਹਾਲ ਹੀ ਆ ਰਾਹ ਦਾ। ਤੇ ਚਿੱਕੜ ਬਹੁਤ ਆ ਤੇ ਹੋਰ ਬਾਰਿਸ਼ ਵੀ ਪੈ ਗਈ ਆ, ਉੱਤੋਂ ਇਹਨਾਂ ਦਾ ਇੱਧਰ ਗੰਦ ਮੰਦ। ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਡਿਸਟਰਬ ਕਰਦੀਆਂ, ਪਰ ਆਪਾਂ ਹੌਸਲਾ ਨਹੀਂ ਹਾਰਨਾ। ਜਦੋਂ ਵੀ ਕਿਤੇ ਯਾਤਰਾ ਤੇ ਆਏ ਆ ਨਾ, ਤੇ ਹੌਸਲਾ ਨਹੀਂ ਹਾਰਨਾ। ਤੇ ਇਦਾਂ ਪਰ ਥੋੜਾ ਜਿਹਾ ਰਿਸਕ ਜਿਹਾ ਰਹਿੰਦਾ ਤੇ ਸਲਿੱਪਰੀ ਵਧ ਜਾਂਦੀ ਆ। ਤੇ ਜਦੋਂ ਚੜ੍ਹਦੇ ਆ ਉਦੋਂ ਪੂਰੀ ਬਾਡੀ ਦਾ ਜ਼ੋਰ ਲੱਗਦਾ, ਤੇ ਜਦੋਂ ਉਤਰਦੇ ਆ ਉਦੋਂ ਜਿਹੜੇ ਗੋਡੇ ਜਾਂ ਪੱਟ ਇਹਨਾਂ ਨਾਲੋਂ ਥੱਲੜੇ ਪਾਰਟ ਦਾ ਜ਼ਿਆਦਾ ਜ਼ੋਰ ਲੱਗਦਾ। ਤੇ ਤੁਰੇ ਜਾਂਦੇ ਆ, ਬਾਕੀ ਟਿਕਾਣੇ ਤੱਕ ਤੁਹਾਨੂੰ ਵਾਪਸ ਜਾ ਕੇ ਅਸੀਂ ਦੱਸਾਂਗੇ ਵੀ ਗਿੱਟੇ ਗੋਡੇ ਠੀਕ ਰਹਿੰਦੇ ਆ, ਬਾਹਲੇ ਦਰਦ ਤਾਂ ਨਹੀਂ ਕਰਦੇ ਜੇ ਵਾਪਸ ਜਾਂਦੇ ਆ। ਜ਼ਿਆਦਾ ਗੋਡਿਆਂ ਤੋਂ ਥੱਲੇ ਪਾਰਟ ਦਾ ਜ਼ੋਰ ਲੱਗਦਾ ਉਤਰਦੇ ਆ। ਮੂਹਰੇ ਪੈਰ ਘੁੱਟ ਕੇ ਜਿਹਾ ਰੱਖਣਾ ਪੈਂਦਾ ਕੰਟਰੋਲ 'ਚ ਪੂਰੇ।
ਨਹੀਂ, ਕੋਈ ਨਹੀਂ ਲੈਣਾ।
ਇਦਾਂ ਆ ਗੰਦ ਪਿੱਲ ਇਹਨਾਂ ਦਾ ਇੱਥੇ ਕਰ ਜਾਂਦੇ ਆ, ਸਮੈਲ ਆਉਂਦੀ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਇੱਕ ਜਾਣਕਾਰੀ ਦੱਸਣ ਲੱਗਾ। ਜਿਹੜੇ ਸੋਟਿਆਂ ਦੇ ਤਿੱਖੇ ਹੁੰਦੇ ਆ, ਇਹ ਪਹਿਲੀ ਗੱਲ ਤਾਂ ਬਰਫ਼ ਵਿੱਚ ਬਹੁਤ ਕੰਮ ਆਉਂਦੇ ਆ। ਤੇ ਜਿਹੜਾ ਚਿੱਕੜ ਆ ਇੱਥੇ, ਇਹਦੇ ਵਿੱਚ ਇੱਥੇ ਫਸਾਉਣਾ ਬਹੁਤ ਵਧੀਆ ਇਹਨਾਂ ਦਾ।
ਮਾਈਕ ਲਾ ਕੇ ਕਰੋ।
ਤੇ ਇੱਕ ਗੱਲ ਫੇਰ ਦੱਸ, ਜਿਹੜੇ ਇਹਨਾਂ ਦੇ ਤਿੱਖੇ ਆ, ਕਈਆਂ ਦੇ ਲੱਥ ਜਾਂਦੇ ਆ, ਉਹ ਫੇਰ ਉੱਥੋਂ ਧਿਆਨ ਨਾਲ ਜਾਇਆ ਕਰੋ, ਪੈਰ 'ਚ ਵੀ ਚੁੱਭ ਸਕਦੇ ਜਿਨ੍ਹਾਂ ਦੇ ਪੈਰ ਨੰਗੇ ਹੁੰਦੇ ਆ। ਤੇ ਮੈਂ ਤੁਹਾਨੂੰ ਇੱਕ ਜਾਣਕਾਰੀ ਜ਼ਰੂਰ ਦੱਸਾਂਗਾ, ਇਹ ਜਿਹੜਾ ਪੈਰ ਨੰਗੇ ਬੂਟ ਪਾ ਕੇ ਆਇਆ ਕਰੋ, ਚੱਪਲਾਂ ਤਾਂ ਪਾਇਓ ਨਾ ਇੱਥੇ, ਬੂਟ ਪਾ ਕੇ ਆਇਆ ਕਰੋ ਇੱਥੇ ਹਰ ਰੋਜ਼ ਜੇ ਆਉਣਾ ਕਿਸੇ ਨੇ।
ਵਾਟਰਪ੍ਰੂਫ।
ਉਹ ਵੀ ਵਾਟਰਪ੍ਰੂਫ ਸਾਰਿਆਂ ਨੇ ਪਾ ਸਾਰਿਆਂ ਨੇ ਪਾ ਕੇ ਆਉਣੇ ਵਾਟਰਪ੍ਰੂਫ।
ਲਾਗੇ ਕਰਕੇ ਬੋਲੋ।
ਤੇ ਇੱਕ ਗੱਲ ਮੈਂ ਹੋਰ ਦੱਸਣੀ ਸੀ, ਜਦੋਂ
ਲਾਗੇ ਕਰ।
ਜਦੋਂ ਬਾਬਾ ਜੀ ਆਪਣੇ ਕੋਲ ਬੁਲਾਉਂਦੇ ਆ, ਉਹ ਸਾਰਿਆਂ ਦਾ ਮਨ ਪੜ੍ਹ ਸਕਦੇ ਆ। ਇਹ ਨਾ ਸੋਚਿਓ ਕਿ ਉਹ ਕਿਸੇ ਦਾ ਨਹੀਂ ਮਨ ਪੜ੍ਹ ਸਕਦੇ, ਉਹ ਆਪਣੇ ਗੁਰੂ ਆ।
ਉਹ।
ਹਾਂਜੀ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਖੜ ਕੇ ਬੋਲ ਲਾ, ਖੜ ਕੇ ਬੋਲ ਲਾ, ਖੜ ਜਾ ਇੱਥੇ।
ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆ, ਉਹਨਾਂ ਨੇ ਹਨਾ ਉਦੋਂ ਆਹ ਰਸਤੇ ਵੀ ਨਹੀਂ ਹੁੰਦੇ ਸੀ, ਫਿਰ ਉਹ ਪਹਾੜੀਆਂ ਤੇ ਗਏ ਸੀ। ਤੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਏ ਆ ਬਾਈ ਥੋੜ੍ਹਾ ਜਿਹਾ ਥੱਲੇ ਹੋਰ, ਢਾਬੇ ਕਿਤੇ ਬ੍ਰੇਕ ਲਿਆ ਸੀਗਾ, ਪਰੌਂਠੇ ਲੱਗੇ ਖਾਣ। ਪਰੌਂਠੇ ਬਹੁਤ ਘੈਂਟ ਇਹਨਾਂ ਦੇ, ਜਾਂਦੇ ਹੋਏ ਦੇਖ ਕੇ ਗਏ ਸੀਗੇ, ਤੇ ਜਾਂਦੇ ਹੋਏ ਤਾਂ ਨਹੀਂ ਖਾਧੇ ਸੀਗੇ ਵੀ ਸਾਹ ਨਾ ਫੁਲਾਉਣ। ਆਉਂਦੇ ਪੱਕਾ ਘਰ ਵੀ ਇੱਥੋਂ ਖਾ ਕੇ ਜਾਣੇ ਆ। ਬਹੁਤ ਰਸ਼ ਹੈ ਯਾਰ ਮੁੰਡੇ ਦੇ। ਉਹ ਪਰੇ ਕਿਚਨ ਉਹਨਾਂ ਦਾ। ਬਾਈ ਜੀ, ਯਾਤਰਾ ਆਪਣੀ ਲਗਭਗ ਸਮਾਪਤ ਹੋਣ ਵਾਲੀ ਆ ਗੋਬਿੰਦ ਧਾਮ ਤੱਕ, ਤੇ 5 ਕੁ ਮਿੰਟ ਦਾ ਸਾਡਾ ਰਸਤਾ ਰਹਿ ਗਿਆ। ਤੇ 2:05 ਤੋਂ ਚਾਲੇ ਪਾ ਲਏ ਸੀ ਹੇਮਕੁੰਟ ਸਾਹਿਬ ਤੋਂ, ਤੇ 6:30 ਵਜੇ ਆਪਾਂ ਪਹੁੰਚ ਗਏ ਆ। ਤੇ ਰੂਮ ਤੱਕ ਪਹੁੰਚ ਕੇ ਜਿਹੜੇ ਬੰਦੇ ਸਾਡੇ ਸਵੇਰੇ ਘੋੜਿਆਂ ਤੇ ਗਏ ਸੀਗੇ, ਉਹ ਜਲਦੀ ਵਾਪਸੀ ਹੋ ਗਈ ਸੀ ਉਹਨਾਂ ਦੀ। ਫਿਰ ਉਹਨਾਂ ਨੂੰ ਅਸੀਂ ਕਹਿ ਤਾ ਵੀ ਤੁਸੀਂ ਸਾਡੇ ਆਉਂਦੇ ਤੱਕ ਰੂਮ ਲੈ ਕੇ ਰੱਖਿਓ। ਥੋੜ੍ਹੀ ਥਕਾਵਟ ਤਾਂ ਜ਼ਰੂਰ ਹੋਈ ਆ ਹੁਣ, ਪਰ ਮਨ ਸੰਤੁਸ਼ਟ ਆ ਪੂਰਾ, ਰੀਝਾਂ ਪੂਰੀਆਂ ਹੋ ਗਈਆਂ। ਜਾ ਕੇ ਕਮਰੇ ਵਿੱਚ ਹੁਣ ਦੇਖਦੇ ਹਾਂ, ਰੈਸਟ ਕਰਾਂਗੇ ਪਹਿਲਾਂ ਘੰਟਾ ਡੇਢ ਘੰਟਾ, ਉਸ ਤੋਂ ਬਾਅਦ ਫਿਰ ਖਾਣਾ ਖਾਣ ਨੂੰ ਨਿਕਲਾਂਗੇ ਤੇ ਫਿਰ ਕੱਲ੍ਹ ਸਵੇਰ ਤੋਂ ਚਾਲੇ ਪਾਵਾਂਗੇ ਗੋਬਿੰਦ ਘਾਟ ਵੱਲ ਨੂੰ। ਬਾਈ, ਜਦੋਂ ਇੱਥੋਂ ਨਾ ਯਾਤਰਾ ਹੁੰਦੀ ਸਵੇਰੇ ਸ਼ੁਰੂ, 3:30 ਲੋਕ ਆਉਣੇ ਸ਼ੁਰੂ ਹੋ ਜਾਂਦੇ ਆ। ਆਹ ਤੋਂ ਲੈ ਕੇ ਤੇ ਆਹ ਉੱਪਰ ਤੱਕ ਇੱਥੇ ਘੋੜੇ ਹੀ ਘੋੜੇ ਹੁੰਦੇ ਆ। ਤੇ ਆਹ ਜਿਹੜੇ ਸ਼ੈੱਡ ਜਿਹਾ ਤੁਸੀਂ ਵੇਖਦੇ ਪਏ ਨਾ, ਤੇ ਇੱਥੇ ਘੋੜੇ ਹੁੰਦੇ ਇਹਨਾਂ ਦੇ ਬੰਨ੍ਹੇ। ਤੇ ਹੁਣ ਰੈਸਟ ਇਹਨਾਂ ਨੇ ਇੱਥੇ ਤਬੇਲੇ 'ਚ ਵਾੜ ਦਿੰਦੇ ਆ ਵੇ। ਤੇ ਹੁਣ ਸਾਨੂੰ ਵਾਪਸੀ ਤੇ ਬਹੁਤ ਘੱਟ, ਸਵੇਰੇ ਤਾਂ ਇੰਨਾ ਇਹਨਾਂ ਦਾ ਹੁੰਦਾ ਨਾ ਰਸ਼ ਬਹੁਤ ਜ਼ਿਆਦਾ ਆ। ਹੁਣ ਤਬੇਲੇ ਬਣਾਏ ਹੋਏ ਆ, ਤਬੇਲਿਆਂ 'ਚ ਇਹਨਾਂ ਨੇ ਵਾੜ ਦਿੱਤੇ। ਤਬੇਲਾ है? हाँ, ठीक है। सुबह सुबह कितने बजे चलाते हो भाई?
सुबह 3 बजे से।
सुबह 3 बजे से है। ਸਵੇਰੇ 3 ਵਜੇ ਕਰ ਲੈਂਦੇ ਆ ਵੀ ਘੋੜਿਆਂ ਨੂੰ ਐ ਪੂਰਾ ਰੈਡੀ, ਤੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਆ। ਆਹ ਸਾਰੇ ਤਬੇਲੇ ਹੀ ਆ ਨਾਲ ਨਾਲ ਗੋਬਿੰਦ ਧਾਮ ਦੀ ਸਟਾਰਟਿੰਗ ਏਰੀਆ ਜਿਹੜਾ ਹੈਗਾ।
ਇੱਧਰ ਦੇਖੋ ਭਾਜੀ, ਮੇਰੇ ਲੰਬੇ ਲੰਬੇ ਹੱਥ।
ਆਹ ਤਬੇਲੇ ਆ ਬਾਈ ਇਹਨਾਂ ਦੇ, ਸਾਰਾ ਏਰੀਆ ਇਹਨਾਂ ਦਾ ਹੀ ਆ। ਆਹ ਘੋੜਿਆਂ ਦੀਆਂ ਟੱਲੀਆਂ ਖੜਕਦੀਆਂ, ਹੁਣ ਇਹਨਾਂ ਨੇ ਅੰਦਰ ਤਾੜ ਦਿੱਤੇ ਆ। ਇਹ ਵੀ ਰੈਸਟ ਕਰਨਗੇ, ਸਵੇਰੇ 3 ਵਜੇ ਤੋਂ ਇਹਨਾਂ ਨੇ ਫੇਰ ਠਾਲ ਲੈਣੇ ਆ। ਖੌਰੂ ਬਹੁਤ ਪੱਟਦੇ ਬਾਈ ਇਹ।
ਤੇ ਮੇਰੀ ਵੀਡੀਓ ਤੁਸੀਂ ਕਹਿਣਾ ਵੀ ਲੰਬੇ ਹੱਥਾਂ ਵਾਲਾ।
ਘੋੜੇ ਆ ਨਾ ਮਾਰ ਮਾਰ ਧੱਕੇ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦੇ ਸਵੇਰੇ।
ਪਾਪਾ ਹੀ ਕਹਿ ਦੇਣਾ।
ਬਾਈ ਗੁਰਦੁਆਰਾ ਗੋਬਿੰਦ ਘਾਟ ਦੇ ਬਾਹਰ ਪਹੁੰਚ ਗਏ ਆਪਾਂ। ਕੱਲ ਜਦੋਂ ਇਸ ਵੇਲੇ ਆਏ ਸੀਗੇ, ਮੌਸਮ ਪੂਰਾ ਮਤਲਬ ਬੱਦਲ ਵਾਈ ਐ, ਮੀਂਹ ਪੈ ਰਿਹਾ ਸੀਗਾ। ਕੱਲ ਸੰਗਤ ਵੀ ਜ਼ਿਆਦਾ ਲੱਗਦੀ ਸੀ ਮੈਨੂੰ। ਤੇ ਇੱਥੋਂ 1-1.5 ਮਿੰਟ ਦੇ ਦੂਰ ਤੇ ਆਪਣਾ ਰੂਮ ਆ, ਪਰ ਰਸਤੇ 'ਚੋਂ ਜਾਂਦੇ ਜਾਂਦੇ ਅਸੀਂ ਦੋ ਬੈਗ ਜਮ੍ਹਾਂ ਕਰਵਾਏ ਸੀ, ਉਹ ਨਾਲ ਲੈ ਕੇ ਜਾਵਾਂਗੇ। ਇੱਕ ਹੋਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਬਈ, ਹੁਣ ਰੂਮ 'ਚ ਜਾਵਾਂਗੇ, ਰੈਸਟ ਕਰਾਂਗੇ ਝੱਟ, ਤੇ ਨਾਲੇ ਦੋਸਤਾਂ ਨੂੰ ਮਿਲਦੇ ਆ ਜਿਹੜੇ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀਗੇ। ਓਕੇ ਜੀ, ਇੱਥੇ ਦਿੱਤੇ ਬਾਈ ਸਵੇਰੇ ਦੋ ਬੈਗ। कैसे हो भाई साहब? दो बैग दिए थे सुबह। ਪਰਚੀ ਦੇ ਆਹ ਕਿੱਟ ਲੈ ਕੇ ਆਇਓ, ਛੋਟੀ ਛੋਟੀ ਕਿੱਟ ਲੈ ਕੇ ਆਇਓ, ਪਰਚੀ ਇਹਦੇ ਵਿੱਚ ਹੋਣੀ ਆ। ਬੈਗ ਮਿਲ ਗਿਆ ਬਾਈ, ਪਰਚੀ ਥੋੜੀ ਜਿਹੀ ਮੁਸ਼ਕਲ ਨਾਲ ਲੱਭੀ ਸੀਗੀ, ਰੱਖੀ ਗਈ ਥੋੜੀ ਸਾਈਡ ਤੇ। ਤੇ ਦੋ ਬੈਗ ਦਿੱਤੇ ਸੀ ਉਹਨੂੰ, ਇੱਕ ਦਾ 100 ਰੁਪਈਆ ਸੀ, ਦੋ ਦਾ 150 ਮੰਗਦਾ ਸੀ ਸਵੇਰੇ। ਤੇ ਬੈਗ ਦੋਵੇਂ ਜਮ੍ਹਾਂ ਕਰਾਤੇ ਸੀ ਬਾਈ ਕੋਲ। ਹੁਣ ਸਿੱਧਾ ਹੀ ਤੁਹਾਨੂੰ ਰੂਮ ਵਿੱਚ ਮਿਲਦੇ ਆ ਜਾ ਕੇ। ਇੱਥੋਂ ਬਸ ਥੋੜਾ ਹੀ ਆ ਹੁਣ। ਆ ਬਾਈ ਇਹਨਾਂ ਦਾ ਕੈਫੇ ਵੀ ਆ ਤੇ
ਮੈਨੂੰ ਪਤਾ।
हाँ, ऊपर वाला 106 साल ये वही वाला। ਚਲੋ ਜੀ, ਪਹੁੰਚ ਗਿਆ ਜੀ। ਆਹ ਹੋਟਲ ਆ, ਪਿੱਛੇ ਲੰਘ ਕੇ ਇਹਨਾਂ ਬਾਈਆਂ ਦੇ ਰੂਮ ਆ ਤੇ ਪਰ ਸਾਨੂੰ ਰੂਮ ਮਿਲਿਆ ਸੀ ਉੱਪਰ।
106 ਆ। ਕੱਲ ਵਾਲਾ ਮਤਲਬ।
ਇਹ ਬਾਈ ਹੈਗਾ ਵਿੱਕੀ, ਜਿਹੜੇ ਹੋਟਲ ਵਿੱਚ ਰੁਕੇ ਆ, ਮਾਲਸ਼ ਦਾ ਕੰਮ ਕਰਦਾ। ਬਾਈ ਬਹੁਤ ਵਧੀਆ ਮਾਲਸ਼ ਕਰਦਾ, ਐ ਲੱਤਾਂ ਰਿਲੈਕਸ ਕਰ ਦਿੰਦਾ ਇਹ। ਕਿਵੇਂ ਆ ਇਹ?
ਬਿੰਦਾਸ ਭਾਜੀ, ਆਈਏ।
ਆ ਗਿਆ, ਆ ਗਿਆ। ਹਾਂਜੀ, ਕੀ ਹਾਲ ਚਾਲ ਦੋਸਤੋ? ਪਹੁੰਚ ਗਏ ਹੋ? ਇਹ ਸਾਡੇ ਨਾਲ ਦੇ ਪਾਰਟਨਰ ਤੇ ਆਹ ਰੂਮ ਸਾਡਾ ਸੀ ਰਾਤੀ, ਜਿੱਥੇ ਅਸੀਂ ਰੁਕੇ ਸੀ।
ਹਾਂਜੀ ਜੀ, ਕਿੱਦਾਂ ਦਾ ਫੀਲ ਕਰਦੇ ਪਏ ਮਸਾਜ ਕਰਾ ਕੇ?
ਘੈਂਟ, ਘੈਂਟ।
ਹੈਂ?
ਘੈਂਟ।
ਵਧੀਆ ਲੱਗਦਾ ਪਿਆ?
ਬਹੁਤ ਵਧੀਆ।
ਸਰੀਰ ਰਿਲੈਕਸ ਹੁੰਦਾ ਪਿਆ?
ਹਾਂ, ਹਾਂ।
ਅੱਛਾ।
ਛੱਡ ਦਿੱਤਾ ਸੀ।